ਤੇ ਲਓ ਜੀ, ਪਹਿਲੀ ਵੀਡੀਓ ਦਾ ਸੈਕਿੰਡ ਪਾਰਟ ਹੈ ਜੀ ਇਹ। ਹੁਣ ਆਪਾਂ ਚੱਲ ਪਏ ਜੀ ਮੇਰੇ ਪੇਕਿਆਂ ਨੂੰ। ਤੇ ਹੁਣ ਆਪਾਂ ਇਹ ਰਸਤੇ ਦੇ ਵਿੱਚ ਹੈ ਜੀ, ਉੱਥੇ ਦਾ ਵਿਊ ਦੇਖੋ ਜੀ। ਸਾਰਾ ਰਸਤਾ ਬਹੁਤ ਵਧੀਆ ਗ੍ਰੀਨਰੀ ਨਾਲ ਭਰਿਆ ਹੋਇਆ, ਬਹੁਤ ਵਧੀਆ ਮਾਹੌਲ ਹੈ ਜੀ ਉੱਥੇ ਦਾ। ਤੇ ਹੁਣ ਆਪਾਂ ਘਰ ਪਹੁੰਚਣ ਵਾਲੇ ਹੀ ਆ ਜੀ। ਤੇ ਕਿਉਂਕਿ ਮੈਂ ਥੋੜ੍ਹੀ ਜਿਹੀ ਵੀਡੀਓ ਸ਼ਾਰਟ ਬਣਾਤੀ ਸੀਗੀ, ਤੇ ਘਰ ਤੋਂ ਬਾਅਦ ਫਿਰ ਆਪਾਂ ਇੱਕ ਰਿਸ਼ਤੇਦਾਰੀ 'ਚ ਹੋਰ ਵੀ ਜਾਵਾਂਗੇ ਜੀ, ਕਿਉਂਕਿ ਟਾਈਮ ਨਹੀਂ ਜੀ ਆਪਣੇ ਕੋਲ। ਤੇ ਲਓ ਜੀ, ਆਪਾਂ ਪਹੁੰਚ ਗਏ ਘਰੇ ਤੇ ਬ੍ਰਦਰ ਆ ਗਿਆ ਜੀ ਛੋਟਾ ਮੇਰਾ। ਤੇ ਬੜਾ ਬ੍ਰਦਰ ਆਇਆ ਨਹੀਂ ਜੀ, ਕਿਉਂਕਿ ਥੋੜ੍ਹਾ ਜਿਹਾ ਐਮਰਜੈਂਸੀ ਕੰਮ ਸੀਗਾ ਉਹਨਾਂ ਨੂੰ, ਤਾਂ ਕਰਕੇ ਆ ਨਹੀਂ ਪਾਏ। ਇੱਧਰ ਸਿਸਟਰ ਹੈ ਜੀ, ਸਾਰੇ ਆਏ ਹੋਏ ਨੇ ਜੀ। ਤੇ ਹੁਣ ਆਪਾਂ ਫਾਈਨਲ ਇਹਨਾਂ ਨੂੰ ਸਾਰਾ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮਹਾਰਾਜ ਦਾ ਆਸ਼ੀਰਵਾਦ ਲਈਏ ਜੀ। ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਆਪਾਂ ਨੇ ਡੱਬਾ ਰੱਖਿਆ, ਕਿਉਂਕਿ ਮੈਂ ਇਹਨਾਂ ਸੰਤਾਂ ਨੂੰ ਹੀ, ਇਹਨਾਂ ਹੀ ਗੁਰਦੁਆਰਾ ਸਾਹਿਬ ਨੂੰ ਮੰਨ ਕੇ ਹੀ ਇੱਥੇ ਤੱਕ ਪਹੁੰਚੀ ਹਾਂ। ਤੇ ਇਹਨਾਂ ਦਾ ਆਸ਼ੀਰਵਾਦ ਬਣਦਾ ਹੀ ਸੀ। ਤੇ ਲਓ ਜੀ, ਹੁਣ ਆਪਾਂ ਦੱਸਣ ਲੱਗੇ ਹਾਂ ਜੀ ਫਾਈਨਲ। ਤੇ ਲਓ ਜੀ, ਫਾਈਨਲ ਉਹ ਟਾਈਮ ਆ ਗਿਆ ਜਿਹੜਾ ਮੈਂ ਆਪਣੇ ਪੇਰੈਂਟਸ ਤੋਂ ਅੱਜ ਤੱਕ ਮੈਂ ਕਿਸੇ ਨੂੰ ਦੱਸੀ ਨਹੀਂ ਜੀ ਗੱਲਬਾਤ। ਤੇ ਉਹ ਟਾਈਮ ਹੁਣ ਆ ਗਿਆ ਜੀ। ਤੇ ਲਓ ਜੀ, ਸਾਰਿਆਂ ਤੇ ਦੇਖਦੇ ਸ਼ਾਇਦ ਗਾਲਾਂ ਪੈਣਗੀਆਂ, ਕਿਆ ਹੋਊਗਾ ਜੀ। ਤੇ ਲਓ ਜੀ, ਆਪਾਂ ਮਿਲਦੇ ਹਾਂ। ਤੇ ਲਓ ਜੀ, ਬੀਬੀ ਦਾ ਆਪਾਂ ਮੂੰਹ ਮਿੱਠਾ ਲੱਗੇ ਆਂ ਜੀ ਕਰਾਉਣ। ਤੇ ਮੈਂ ਆਪਣੇ ਮਾਂ-ਬਾਪ ਨੂੰ, ਆਪਣੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਇਕੱਠੇ ਕਰਿਆ ਜੀ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਜੀ ਕਿ ਮੈਂ ਜਾਵਾਂ ਵੀ ਕਿ ਮੈਂ ਜਾਵਾਂ। ਤੇ ਆਪਣੇ ਬੇਟੇ ਦਾ ਜੀ ਵੀਜ਼ਾ ਲੱਗ ਗਿਆ ਜੀ ਕੈਨੇਡਾ ਦਾ। ਤੇ ਮਾਲਕ ਮੇਰੇ ਨੂੰ ਤਰੱਕੀਆਂ ਬਖਸ਼ੇ ਜੀ। ਤੇ ਲਓ ਜੀ, ਸਾਰਿਆਂ ਨੂੰ ਫਾਈਨਲੀ ਇਹ ਸਰਪ੍ਰਾਈਜ਼ ਹੈ ਜੀ, ਇਹ ਬੱਚੇ ਆ ਜੀ।
ਬਹੁਤ ਬਹੁਤ।
ਤੇ ਬੱਚੇ ਦਾ ਭਾਈ ਕੈਨੇਡਾ ਦਾ ਵੀਜ਼ਾ ਲੱਗ ਗਿਆ ਜੀ। ਤੇ ਲਓ ਜੀ, ਸਾਰਿਆਂ ਦੇ ਪੈਰ ਛੂਹੋ।
ਮੈਂ ਕੀ ਕਿਹਾ ਤਾ ਤੈਨੂੰ?
ਵੀਰ ਜੀ।
ਤੇ ਮੇਰੀ ਮਾਂ ਬਹੁਤ ਖੁਸ਼ ਹੋਈ ਹੈ ਜੀ। ਤੇ ਇਹ ਪਲ ਮੈਂ ਆਪਣੇ ਬੜੇ ਬ੍ਰਦਰ ਨਾਲ ਵੀ ਸ਼ੇਅਰ ਕਰਨਾ ਸੀ ਜੀ। ਤੇ
ਹੁਣ ਆਇਆ ਇਕੱਲੇ ਗੈਸਾਂ ਨਹੀਂ।
ਤੇ ਲਓ ਜੀ,
ਮੈਂ ਤਾਂ ਪਹਿਲਾਂ ਹੀ ਕਹਤਾ ਇਹ ਭਾਈ, ਇਹ ਮਾਤਾ ਮਿੱਠਾ ਮੂੰਹ ਕਰਾ ਦਈਏ ਭਾਈ।
ਘਰ ਵੜਦੀ ਸਾਰ ਕੇ ਆਏ
ਨਾ ਮਨੂੰ।
ਭਾਈ, ਮਾਸੀ ਨੂੰ ਚੁੱਪ ਕਰਾਓ। ਤੇ ਸਿਸਟਰ ਮੇਰੀ ਇਮੋਸ਼ਨਲ ਹੋ ਗਈ ਜੀ। ਤੇ ਇੱਧਰ ਬ੍ਰਦਰ ਹੈ ਜੀ, ਤੇ ਇੱਧਰ ਬੇਟੀ ਹੈ ਜੀ। ਫਿਰ ਭਾਬੀ ਇਮੋਸ਼ਨਲ ਹੋ ਗਏ ਜੀ, ਕਿਆ ਕਰੀਏ। ਤੇ ਇੱਧਰ ਮੰਮੀ ਇਮੋਸ਼ਨਲ ਹੋ ਗਏ। ਇਹ ਤਾਂ ਸ਼ੁਕਰ ਕਰੋ, ਪਤਾ ਨਹੀਂ ਇਹ ਖੁਸ਼ੀ ਦੇ ਆਂਸੂ ਹੈ ਜੀ ਬਹੁਤ ਜ਼ਿਆਦਾ। ਤੇ ਲਓ ਜੀ, ਮੰਮੀ ਨੂੰ ਪਤਾ ਲੱਗਣ ਤੋਂ ਬਾਅਦ ਪਹਿਲਾਂ ਤਾਂ ਬੜੀ ਖੁਸ਼ ਹੋਈ, ਉਸ ਤੋਂ ਬਾਅਦ ਫਿਰ ਇਹਨੂੰ ਥੋੜ੍ਹਾ ਜਿਹਾ ਸਮਝਾਇਆ ਤੇ ਹਰਟ ਵੀ ਹੋ ਗਈ, ਕਿਉਂਕਿ ਉਹਨੂੰ ਪਹਿਲਾਂ ਪਤਾ ਹੀ ਨਹੀਂ ਸੀ। ਤੇ ਇੱਧਰ ਬ੍ਰਦਰ ਹੈ ਜੀ ਮੇਰਾ, ਇਹਨਾਂ ਨੂੰ ਸਮਝਾ ਰਿਹਾ ਤੇ ਭਾਜੀ ਵੀ ਸਮਝਾ ਰਹੇ ਨੇ ਵੀ ਕਿਸ ਤਰੀਕੇ ਨਾਲ ਰਹਿਣਾ ਹੈ ਜੀ, ਕਿਉਂਕਿ ਬਾਹਰ ਦਾ ਮਾਹੌਲ ਹੈ ਜੀ, ਬੱਚਾ ਛੋਟਾ ਹੀ ਹੈ ਜੀ, ਤੇ ਇਸ ਕਰਕੇ। ਤੇ ਹੁਣ ਇਹ ਬੇਟੀਆਂ ਨੇ ਜੀ, ਮੇਰੇ ਬ੍ਰਦਰ ਦੀ ਬੇਟੀ ਹੈ ਜੀ, ਉਹ ਇਹਦਾ ਸ਼ਗਨ ਕਰੇਗੀ ਤੇ ਸਾਰਾ ਕੁਛ ਇਹਨਾਂ ਦੇ ਸ਼ਗਨ ਵਿਹਾਰ ਹੁਣ ਕਰਨਗੇ ਜੀ। ਭਾਬੀ ਨੇ, ਸਾਰੇ ਜਣੇ ਸ਼ਗਨ ਕਰਨਗੇ ਜੀ। ਤੇ ਵੀਡੀਓ ਦੇ ਵਿੱਚ ਬਣੇ ਰਹੋ। ਕਿੱਦਾਂ ਲੱਗਿਆ ਮੇਰਾ ਸਰਪ੍ਰਾਈਜ਼, ਤੁਸੀਂ ਵੀ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਥੋੜ੍ਹਾ ਜਿਹਾ ਕੁ ਇਸ ਕਰਕੇ ਲੇਟ ਅਸੀਂ ਦੱਸਿਆ ਹੈ ਜੀ, ਕਿਉਂਕਿ ਥੋੜ੍ਹਾ ਜਿਹਾ ਇਹ ਸੀਗਾ ਵੀ ਪਤਾ ਨਹੀਂ ਇਹ ਕੰਮਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਕੁ ਉਹ ਹੁੰਦਾ ਹੈ ਜੀ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ ਕੰਮ ਸਿਰੇ ਲੱਗੇਗਾ ਵੀ ਜਾਂ ਨਹੀਂ। ਤੇ ਬੇਟੀਆਂ ਬਹੁਤ ਖੁਸ਼ ਹੈ ਜੀ ਤੇ ਥੋੜ੍ਹੀਆਂ ਜਿਹੀਆਂ ਸ਼ੌਕ ਵੀ ਨੇ ਵੀ, ਕਿਉਂਕਿ ਅਸੀਂ ਇੱਕ ਦੋ ਦਿਨ ਪਹਿਲਾਂ ਹੀ ਦੱਸਿਆ ਹੈ ਤੇ ਬਹੁਤ ਪਰੇਸ਼ਾਨ ਵੀ ਹੋਈਆਂ। ਚਲੋ ਕੋਈ ਗੱਲ ਨਹੀਂ, ਬੱਚੇ ਆ ਜੀ। ਤੇ ਖੁਸ਼ੀ ਵੀ ਹੈ, ਇੱਕ ਖੁਸ਼ੀ ਵੀ ਹੈ, ਇੱਕ ਦੂਰ ਜਾਣ ਦੀ ਥੋੜ੍ਹੀ ਜਿਹੀ ਪ੍ਰੋਬਲਮ ਵੀ ਹੈ ਵੀ ਕਿਉਂਕਿ ਦੂਰ ਹੈ ਜੀ। ਤੇ ਫਸਟ ਟਾਈਮ ਸਾਡੀ ਫੈਮਿਲੀ ਦਾ ਇਹ ਪਹਿਲਾ ਮੈਂਬਰ ਹੈ ਜੀ ਜਿਹੜਾ ਸਾਡੇ ਤੋਂ ਦੂਰ ਚੱਲਿਆ ਇਹ। ਤੇ ਮੇਰੇ ਸਹੁਰਿਆਂ ਵੱਲੋਂ ਵੀ ਤੇ ਮੇਰੇ ਪੇਕਿਆਂ ਵੱਲੋਂ ਵੀ, ਤੇ ਦੋਨਾਂ ਦੀ ਖੁਸ਼ੀ ਇੱਕੋ ਹੀ ਸੀਗੀ। ਤੇ ਸਭ ਨੂੰ ਸਰਪ੍ਰਾਈਜ਼ ਹੋ ਗਏ, ਸਾਰੇ ਹੀ ਇੱਕਦਮ ਚੌਂਕ ਗਏ ਜੀ। ਚਲੋ ਠੀਕ ਹੈ ਜੀ, ਜੋ ਬਾਬਾ ਜੀ ਨੂੰ ਮਨਜ਼ੂਰ ਹੋਇਆ। ਹੁਣ ਭੈਣਾਂ ਦਾ ਆਸ਼ੀਰਵਾਦ ਲਊਗਾ ਜੀ ਇਹ, ਤੇ ਸਾਰਿਆਂ ਤੇ ਆਪਣਾ ਸ਼ਗਨ ਵਿਹਾਰ ਕਰਵਾ ਕੇ ਹੁਣ ਫਿਰ ਆਪਾਂ ਚੱਲਦੇ ਹਾਂ ਜੀ ਇਹਦੀ ਭੂਆ ਨੂੰ ਮਿਲਣ ਵਾਸਤੇ, ਛੋਟੀ ਵਾਲੀ ਭੂਆ ਨੂੰ, ਤੇ ਇੱਕ ਨੂੰ ਆਪਾਂ ਘਰ, ਦੋ ਨੂੰ ਆਪਾਂ ਘਰ ਬੁਲਾ ਲਵਾਂਗੇ ਜੀ। ਤੇ ਕਿਉਂਕਿ ਇੰਨਾ ਟਾਈਮ ਨਹੀਂ ਹੈਗਾ ਜੀ ਆਪਣੇ ਕੋਲੇ, ਤੇ ਬੇਟੇ ਦੀ ਫਲਾਈਟ 2 ਦਿਨ ਤੇ ਬਾਅਦ ਇਹ ਹੈ ਜੀ, ਤੇ ਤਾਂ ਕਰਕੇ। ਤੇ ਲੋ ਜੀ, ਸਾਰੇ ਖੁਸ਼ ਬਹੁਤ ਸੀਗੇ ਤੇ ਸਾਰਿਆਂ ਨੇ ਆਪਣਾ ਆਪਣਾ ਆਸ਼ੀਰਵਾਦ ਤੇ ਸ਼ਗਨ ਜ਼ਰੂਰ ਦਿੱਤਾ, ਸਾਰਿਆਂ ਨੇ ਹੀ ਆਪਣਾ ਆਪਣਾ ਪਿਆਰ ਜ਼ਰੂਰ ਦਿੱਤਾ ਜੀ। ਤੇ ਇਹ ਆ ਗਿਆ ਜੀ ਮੇਰੀ ਭੈਣ ਦਾ ਮੁੰਡਾ ਛੋਟੇ ਵਾਲਾ, ਇਹ ਮੇਰੀ ਸਿਸਟਰ ਦਾ ਬੇਟਾ ਹੈ ਜੀ, ਤੇ ਬੜਾ ਹੀ ਖੁਸ਼ ਹੈ ਜੀ ਇਹ ਵੀ। ਤੇ ਇੱਧਰ ਮੇਰੀ ਮੰਮੀ ਹੈ ਜੀ, ਇਹ ਵੀ ਸ਼ਗਨ ਕਰ ਰਹੇ ਨੇ। ਮੰਮੀ ਥੋੜ੍ਹੇ ਜਿਹੇ ਕੁ ਪਰੇਸ਼ਾਨ ਨੇ, ਥੋੜ੍ਹੇ ਸ਼ੂਗਰ ਕਰਕੇ ਇਹਨਾਂ ਨੂੰ ਪ੍ਰੋਬਲਮ ਰਹਿੰਦੀ ਹੈ ਜੀ, ਤੇ ਇਸ ਕਰਕੇ ਇਹਨਾਂ ਨੂੰ ਪਿਆਰ ਬਹੁਤ ਕਰਦੇ ਨੇ।
ਤੇ ਬੇਟਾ ਵੀ ਖੁਸ਼ ਹੈ ਜੀ, ਸਾਰੇ ਖੁਸ਼ ਹੈ ਜੀ। ਪਰ ਥੋੜ੍ਹਾ ਜਿਹਾ ਇਹ ਆ ਵੀ ਤੁਸੀਂ ਕਹਿੰਦੇ ਸਾਨੂੰ ਛੇਤੀ ਨਹੀਂ ਦੱਸਿਆ, ਸਾਨੂੰ ਖੁਦ ਨੂੰ ਨਹੀਂ ਸੀ ਪਤਾ ਹੈਗਾ ਵੀ ਇੰਨੀ ਜਲਦੀ ਇੱਕਦਮ ਹੀ ਹੋ ਜਾਏਗਾ ਜੀ। ਤੇ ਇੱਕਦਮ ਫਿਰ ਸਾਨੂੰ ਟਿਕਟ ਵਗੈਰਾ ਕਰਵਾਉਣੀ ਪਈ, ਸਾਰਾ ਕੁਛ ਕਰਨਾ ਪਿਆ। ਚਲੋ, ਪਰਮਾਤਮਾ ਦੀ ਕਿਰਪਾ ਹੈ, ਜਹਾਂ ਦਾਣਾ ਤਹਾਂ ਖਾਣਾ ਜੀ, ਬਸ ਉਹੀ ਟਾਈਮ ਹੁੰਦਾ ਹੈ। ਤੇ ਸਾਰੇ ਜਣੇ ਬਹੁਤ ਇੰਜੋਏ ਕਰ ਰਹੇ ਨੇ ਇਸ ਪਲ ਨੂੰ। ਤੇ ਲੋ ਜੀ, ਇਹ ਮੇਰੀ ਛੋਟੀ ਸਿਸਟਰ ਹੈ ਤੇ ਛੋਟੀ ਭਾਬੀ ਗਈ ਹੋਈ ਹੈ ਜੀ, ਉਹ ਉਹਨਾਂ ਦੇ ਪੇਕਿਆਂ ਕੋਈ ਪ੍ਰੋਗਰਾਮ ਸੀਗਾ, ਉੱਥੇ ਗਏ ਹੋਏ ਨੇ ਜੀ। ਤੇ ਸਾਰੇ ਜਣੇ ਮੇਰੀ ਫੈਮਿਲੀ ਨੂੰ ਤੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਬ੍ਰਦਰ ਵੀ ਕਰੇਗਾ ਜੀ ਸ਼ਗਨ। ਇਹਨਾਂ ਨੇ ਸ਼ਗਨ ਵੀ ਦਿੱਤਾ ਤੇ ਕਰਿਆ ਵੀ ਸ਼ਗਨ ਇਹਨਾਂ ਨੇ ਸਾਰਾ ਕੁਛ। ਤੇ ਲਓ ਜੀ, ਸਾਰੇ ਜਣੇ ਖੁਸ਼ ਨੇ ਜੀ, ਬਹੁਤ ਖੁਸ਼ ਨੇ ਸਾਰੇ ਜਣੇ। ਤੇ ਬੇਟੇ ਨੂੰ ਆਪਣਾ ਆਸ਼ੀਰਵਾਦ ਜ਼ਰੂਰ ਦਿਓ ਜੀ। ਮੇਰੇ ਕੋਲ ਸ਼ਬਦ ਨਹੀਂ ਹੈ ਜੀ, ਮੈਂ ਬੋਲ ਹੀ ਨਹੀਂ ਹੋ ਰਿਹਾ ਵੀ ਮੈਂ ਕੀ ਕਹਾਂ ਤੁਹਾਨੂੰ, ਹੁਣ ਕੀ ਦੱਸਾਂ। ਤੇ ਬਸ ਥੋੜ੍ਹਾ ਜਿਹਾ ਇਹੀ ਸੀਗਾ, ਮੈਂ ਵੀ ਬਹੁਤ ਜ਼ਿਆਦਾ ਟੈਨਸ਼ਨ 'ਚ ਸੀਗੀ, ਕਿਉਂਕਿ ਇਹ ਚੀਜ਼ਾਂ ਸਿਰੇ ਲਾਉਣੀਆਂ ਬਹੁਤ ਮੁਸ਼ਕਲ ਹੈ ਜੀ। ਤੇ ਲੋ ਜੀ, ਇੱਧਰ ਬੜਾ ਬ੍ਰਦਰ ਵੀ ਆ ਗਿਆ ਜੀ ਮੇਰਾ, ਤੇ ਹੁਣ ਉਹਨੂੰ ਵੀ ਦੱਸਿਆ ਜੀ, ਸਾਰੀ ਗੱਲਬਾਤ ਆਪਾਂ ਨੇ ਕੀਤੀ ਹੈ। ਤੇ ਲਓ ਜੀ, ਹੁਣ ਆ ਗਏ ਆਪਾਂ ਘਰ ਨੂੰ। ਇਸ ਤੋਂ ਬਾਅਦ ਇਹਦੀ ਛੋਟੀ ਭੂਆ ਨੂੰ ਮਿਲਣ ਚੱਲਦੇ ਆ ਜੀ ਆਪਾਂ। ਤੇ ਸਾਨੂੰ ਉੱਥੋਂ ਆਉਂਦਿਆਂ ਰਾਤ ਹੋ ਗਈ ਸੀਗੀ, ਕਰੀਬ ਰਾਤ ਦੇ 9:30, 10 ਦੇ ਕਰੀਬ ਦਾ ਟਾਈਮ ਸੀਗਾ। ਤੇ ਦੇਖੋ, ਰਸਤੇ ਦੇ ਵਿੱਚ ਕੋਈ ਟ੍ਰੈਫਿਕ ਨਹੀਂ ਹੈਗੀ, ਕੋਈ ਜਾਮ ਨਹੀਂ ਸੀ, ਕੁਛ ਨਹੀਂ ਜੀ। ਤੇ ਹਨੇਰਾ ਹੋ ਗਿਆ ਸੀਗਾ, ਰਾਤੋਂ ਰਾਤ ਅਸੀਂ ਇਹਨੂੰ ਮਿਲਾ ਕੇ ਲੈ ਕੇ ਆਏ ਸਾਰਿਆਂ ਨੂੰ, ਤਾਂ ਕਰਕੇ ਕਿਉਂਕਿ ਬਸ ਟਾਈਮ ਇੰਨਾ ਪੂਰਾ ਪੂਰਾ ਹੀ ਸੀਗਾ ਆਪਣੇ ਕੋਲੇ। ਤੇ ਗੱਡੀ ਵਗੈਰਾ ਦਾ ਪ੍ਰਬੰਧ ਵੀ ਕੀਤਾ, ਸਾਰਾ ਕੁਛ ਹੀ ਕੀਤਾ, ਹਰ ਇੱਕ ਚੀਜ਼ ਅਰੇਂਜ ਕੀਤੀ ਤੇ ਵਿੱਚ ਇਹਨਾਂ ਨੂੰ ਮਿਲਾਉਣਾ ਸੀਗਾ ਤੇ ਵਿੱਚ ਹੀ ਮੱਥਾ ਵੀ ਟੇਕਣ ਜਾਣਾ ਸੀਗਾ, ਸਾਰੇ ਪਾਸੇ ਮੱਥਾ ਵਗੈਰਾ ਟਿਕਾ ਕੇ। ਤੇ ਲਓ ਜੀ, ਹੁਣ ਇਹਦੀ ਭੂਆ ਆਈ ਜੀ, ਇਹ ਇਹਨੂੰ ਆਪਣੇ ਮੰਦਰ ਦੇ ਵਿੱਚ ਮੱਥਾ ਟਿਕਾਏਗੀ। ਤੇ ਹੁਣ ਉਹਦਾ ਇਹ ਬੜਾ ਬ੍ਰਦਰ ਹੈ ਜੀ, ਇਹ ਜੱਸ ਹੈ ਜੀ। ਤੇ ਜੱਸ ਦੇ ਘਰ ਆਪਾਂ ਆਏ ਹੋਏ ਹਾਂ ਉਹਨਾਂ ਨੂੰ ਵੀ ਮਿਲਾਉਣ ਵਾਸਤੇ, ਤੇ ਪ੍ਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਉਹਨਾਂ ਨੇ ਵੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਪਲੀਜ਼ ਮੇਰੀ ਇਸ ਖੁਸ਼ੀ ਨੂੰ ਆਪਣੇ ਆਪਣੇ ਸਟੇਟਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਜੀ, ਤਾਂ ਕਿ ਮੇਰੀ ਖੁਸ਼ੀ ਸਾਰਿਆਂ ਤੱਕ ਪਹੁੰਚ ਸਕੇ, ਕਿਉਂਕਿ ਮੈਂ ਬਹੁਤ ਸਟਰਗਲ ਕੀਤਾ ਇਸ ਚੀਜ਼ ਲਈ, ਮੇਰੇ ਬੇਟੇ ਨੇ ਬਹੁਤ ਸਟਰਗਲ ਕੀਤਾ ਤੇ ਬਹੁਤ ਮਿਹਨਤ ਲੱਗਦੀ ਹੈ ਜੀ ਇਹਨਾਂ ਚੀਜ਼ਾਂ ਵਾਸਤੇ। ਇੱਕ ਦਿਨ ਦਾ ਤਾਂ ਕੰਮ ਹੈ ਨਹੀਂ ਜੀ, ਘੱਟ ਤੋਂ ਘੱਟ 2-3 ਸਾਲ ਤਾਂ ਲੱਗ ਹੀ ਜਾਂਦੇ ਨੇ ਜੀ ਇਸ ਚੀਜ਼ ਨੂੰ। ਮਿਹਨਤ ਕਰਦੇ ਕਰਦਿਆਂ ਨੂੰ ਟਾਈਮ ਬਹੁਤ ਲੱਗ ਜਾਂਦਾ ਹੈ ਜੀ। ਤੇ ਮੇਰੀ ਇਸ ਖੁਸ਼ੀ ਨੂੰ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ। Thank you.